ਐਕਸੀਡੈਂਟ ਹੋਇਆ ਇਹ ਤਕਰੀਬਨ ਸਵੇਰੇ 6:30 ਵਜੇ ਦੇ ਕਰੀਬ ਇੱਕ ਮੋਟਰਸਾਈਕਲ ਤੇ ਇੱਕ ਬਲੈਰੋ ਪਿਕਅਪ ਦਾ ਜਿਹੜੀ ਟੱਕਰ ਹੋਈ ਸੀ, ਜਿਸ ਵਿੱਚ ਕਾਫੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਸੀਗਾ ਇਹ ਵਿਅਕਤੀ, ਜਿਸ ਨੂੰ ਜਿਹੜਾ ਕੈਂਟਰ, ਜਿਹੜਾ ਪਿਕਅਪ ਚਾਲਕ ਸੀ, ਉਸ ਨੂੰ ਉਠਾ ਜਿਹੜਾ ਲੈ ਗਿਆ ਆਪਣੇ ਇਲਾਜ ਵਾਸਤੇ ਜਲੰਧਰ। ਜਲੰਧਰ ਹਸਪਤਾਲ ਜਾ ਕੇ ਜਦੋਂ ਉਸ ਨੂੰ ਉੱਥੇ ਡਾਕਟਰ ਨੇ ਚੈੱਕ ਕੀਤਾ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਉਹ ਫਿਰ ਉੱਥੋਂ ਚਲ ਗਿਆ ਸੀਗਾ, ਉੱਥੋਂ ਬੋਡੀ ਉਹਦੀ ਛੱਡ ਕੇ ਚਲ ਗਿਆ ਸੀਗਾ। ਤੇ ਉਸ ਦਾ ਹੁਣ ਆਇਡੈਂਟੀਫਿਕੇਸ਼ਨ ਹੋਈ ਹੈ ਡੈੱਡ ਬੋਡੀ ਦੀ, ਬਲਵਿੰਦਰ ਸਿੰਘ ਪੁੱਤਰ ਜਗੀਰ ਸਿੰਘ, ਵਾਸੀ ਪਿੰਡ ਜਿਹੜਾ ਹੈਗਾ ਇਹਨਾਂ ਦਾ ਚੱਕ ਸਿੰਘਪੁਰ, ਥਾਣਾ ਧਰਮਕੋਟ, ਜ਼ਿਲ੍ਹਾ ਮੋਗਾ, ਜੋ ਇੱਕ ਬੈਂਕ ਕਾਰਡ ਦੇ ਤੌਰ ਤੇ ਕੰਮ ਕਰਦਾ ਸੀ। ਰਾਤ ਨੂੰ 10 ਤੋਂ 6 ਆਪਣੀ ਡਿਊਟੀ ਸ਼ਿਫਟ ਪੂਰੀ ਕਰਕੇ ਨਕੋਦਰ ਤੋਂ ਵਾਪਸ ਆ ਰਿਹਾ ਸੀ। 6:30 ਵਜੇ ਇਹ ਐਕਸੀਡੈਂਟ ਹੋ ਗਿਆ।
ਤੇ ਗੱਡੀ ਵਾਲੇ ਦੀ ਪਹਿਚਾਣ ਹੋ ਚੁੱਕੀ ਹੈ?
ਹਾਂਜੀ, ਗੱਡੀ ਜਿਹੜੀ ਐਕਸੀਡੈਂਟ ਕੀਤਾ ਸੀ, ਗੱਡੀ ਦੀ ਪਛਾਣ ਹੋ ਚੁੱਕੀ ਹੈ। ਇਸ ਦਾ ਨਾਮ ਵੀਰਪਾਲ ਸਿੰਘ ਆ, ਪੁੱਤਰ ਜਗਤਾਰ ਸਿੰਘ। ਇਹ ਪਿੰਡ ਇਸ ਦਾ ਹੈਗਾ ਸ਼ੇਰੇਵਾਲ, ਥਾਣਾ ਧਰਮਕੋਟ, ਜ਼ਿਲ੍ਹਾ ਮੋਗਾ।
ਤੇ ਕੀ ਕਾਰਵਾਈ ਕੀਤੀ ਗਈ ਅੱਗੇ?
ਇਹ ਮੁਦਾਈ ਪਾਰਟੀ ਨੂੰ ਇੱਥੇ ਬੁਲਾਇਆ ਤੇ ਜੋ ਵੀ ਆਪਣੀ ਸਟੇਟਮੈਂਟ ਦੇਣਗੇ, ਉਸ ਦੇ ਅਕੋਰਡਿੰਗ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ।